ਮੈਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਦਾ ਸਤਿਕਾਰ ਨਹੀਂ ਹੈ, ਡਿਸਪਲਿਨ ਬਿਲਕੁਲ ਨਹੀਂ ਹੈ, ਨਾ ਤਜਰਬੇਕਾਰ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਲਾਇਆ ਜਾ ਰਿਹਾ ਹੈ, ਤਜਰਬੇਕਾਰ ਬੰਦਿਆਂ ਨੂੰ ਜਾਣ ਕੇ ਜਿਹੜਾ ਹੈਗਾ ਇਹ ਪਿੱਛੇ ਰੱਖਿਆ ਜਾ ਰਿਹਾ ਹੈ। ਇਹੀ ਵਜ੍ਹਾ ਕਿ ਮੈਂ ਆਪ ਛੱਡੀ ਹੈ।
ਪੰਜਾਬ ਦੇ ਮੁੱਖ ਮੰਤਰੀ ਬੜਾ ਦਾਅਵਾ ਕਰ ਰਹੇ ਨੇ ਤੇਰਾਂ ਜ਼ੀਰੋ ਦਾ, ਕਿਸ ਤਰੀਕੇ ਦਾ ਕੰਮ ਦੇਖ ਰਹੇ ਹੋ, ਲੋਕਾਂ 'ਚ ਵਿਚਰ ਰਹੇ ਹੋ ਤੁਸੀਂ, ਕੀ ਮਾਹੌਲ ਦੇਖ ਰਹੇ ਹੋ ਇਲੈਕਸ਼ਨ ਦੇ?
ਸਭ ਚਾਰ ਤਰੀਕ ਆ ਗਈ, ਦੇਖ ਲੈਂਗੇ ਜ਼ੀਰੋ ਕਿੱਧਰ ਹੁੰਦੀ ਹੈ, ਕੀ ਹੁੰਦਾ। ਹੁਣ ਤਾਂ ਕੋਈ ਲਾਲਚ ਹੈ ਹੀ ਨਹੀਂ, ਨਾ ਹੁਣ ਟਿਕਟਾਂ ਦੀ ਵਾਰੀ ਹੈ, ਨਾ ਕੋਈ ਚੇਅਰਮੈਨ ਦੀ ਵਾਰੀ ਹੈ।
ਲੋਕ ਸਭਾ ਦੇ ਚੋਣਾਂ ਤੋਂ ਆਗਾਜ਼ ਤੋਂ ਬਾਅਦ ਉਥਲ-ਪੁਥਲ ਜਾਰੀ ਹੈ। ਅੱਜ ਪੰਜਾਬ ਤੋਂ ਜਲੰਧਰ ਤੋਂ ਜਿਹੜੇ ਸਾਬਕਾ ਵਿਧਾਇਕ ਨੇ ਜਗਬੀਰ ਸਿੰਘ ਬਰਾੜ, ਜਿਹਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਸਰ, ਪਹਿਲਾਂ ਸ਼੍ਰੋਮਣੀ ਅਕਾਲੀ ਦਲ, ਫਿਰ ਆਮ ਆਦਮੀ ਪਾਰਟੀ, ਹੁਣ ਭਾਜਪਾ, ਕਿਸ ਵਿਸ਼ੇ ਤੇ ਜੁਆਇਨ ਕੀਤੀ?
ਸਭ ਮੈਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਦਾ ਸਤਿਕਾਰ ਨਹੀਂ ਹੈ, ਡਿਸਪਲਿਨ ਬਿਲਕੁਲ ਨਹੀਂ ਹੈ, ਨਾ ਤਜਰਬੇਕਾਰ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਲਾਇਆ ਜਾ ਰਿਹਾ ਹੈ, ਤਜਰਬੇਕਾਰ ਬੰਦਿਆਂ ਨੂੰ ਜਾਣ ਕੇ ਜਿਹੜਾ ਹੈਗਾ ਇਹ ਪਿੱਛੇ ਰੱਖਿਆ ਜਾ ਰਿਹਾ ਹੈ। ਇਹੀ ਵਜ੍ਹਾ ਕਿ ਮੈਂ ਆਪ ਛੱਡੀ ਹੈ।
ਪੰਜਾਬ ਦੇ ਮੁੱਖ ਮੰਤਰੀ ਬੜਾ ਦਾਅਵਾ ਕਰ ਰਹੇ ਨੇ ਤੇਰਾਂ ਜ਼ੀਰੋ ਦਾ, ਕਿਸ ਤਰੀਕੇ ਦਾ ਕੰਮ ਦੇਖ ਰਹੇ ਹੋ, ਲੋਕਾਂ 'ਚ ਵਿਚਰ ਰਹੇ ਹੋ ਤੁਸੀਂ, ਕੀ ਮਾਹੌਲ ਦੇਖ ਰਹੇ ਹੋ ਇਲੈਕਸ਼ਨ ਦੇ?
ਸਭ ਚਾਰ ਤਰੀਕ ਆ ਗਈ, ਦੇਖ ਲੈਂਗੇ ਜ਼ੀਰੋ ਕਿੱਧਰ ਹੁੰਦੀ ਹੈ, ਕੀ ਹੁੰਦਾ। ਚਾਰ ਨੂੰ ਰਿਜ਼ਲਟ ਆ ਜਾਣੇ।
ਤੇ ਕਹਿੰਦੇ ਕਾਫੀ ਬੰਦੇ ਜਿਹੜੇ ਆ, ਜਦੋਂ ਸਿਆਸੀ ਪਾਰਟੀਆਂ ਹੋਰ ਕਹਿੰਦੇ ਨੇ ਕਿਸੇ ਲਾਲਚ ਪੱਖੋਂ ਜਾਂ ਕਿਸੇ ਪੱਦ ਪੱਖੋਂ ਜਿਹੜੇ ਸ਼ਾਮਲ ਹੁੰਦੇ ਆ ਜ਼ਿਆਦਾਤਰ।
ਸਭ ਹੁਣ ਤਾਂ ਕੋਈ ਲਾਲਚ ਹੈ ਹੀ ਨਹੀਂ, ਨਾ ਹੁਣ ਟਿਕਟਾਂ ਦੀ ਵਾਰੀ ਹੈ, ਨਾ ਕੋਈ ਚੇਅਰਮੈਨ ਦੀ ਵਾਰੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦਾ ਆਗਾਜ਼ ਜਿਹੜਾ ਹੈ ਜਾਰੀ ਹੈਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਪਾਰਟੀ ਦੇ ਵਿੱਚ ਫੇਰ ਬਦਲ ਬਥੇਰੇ ਹੁੰਦੇ ਨੇ। ਇਹ ਵੀ ਸਾਬਕਾ ਵਿਧਾਇਕ ਜਿਹੜੇ ਨੇ ਜਲੰਧਰ ਕੈਂਟ ਤੋਂ ਜਗਬੀਰ ਸਿੰਘ ਬਰਾੜ, ਜਿਹੜੇ ਨੇ ਪੇਸ਼ੇ ਵਜੋਂ ਐਡਵੋਕੇਟ ਵੀ ਨੇ, ਤੇ ਉਹਨਾਂ ਨੇ ਅੱਜ ਜਿਹੜਾ ਹੈ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤ ਹਾਸਲ ਕੀਤੀ ਸੀ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਫੀ ਐਕਟਿਵ ਰਹੇ ਸੀਗੇ ਤੇ ਹੁਣ ਆਮ ਆਦਮੀ ਪਾਰਟੀ ਦੇ ਇਹਨਾਂ ਨੇ ਕਾਫੀ ਦੋਸ਼ ਲਾਏ ਨੇ ਕਿ ਵਰਕਰ ਦੀ ਜਿਹੜਾ ਹੈ ਸਤਿਕਾਰ ਬਿਲਕੁਲ ਨਹੀਂ ਹੈ, ਚਾਹੇ ਉਹ ਦਿੱਲੀ ਦੀ ਗੱਲ ਕੀਤੀ ਜਾਏ, ਚਾਹੇ ਉਹ ਪੰਜਾਬ ਦੀ ਕੀਤੀ ਜਾਵੇ, ਤੇ ਵਰਕਰਾਂ ਦੇ ਨਾਲ ਜਿਸ ਤਰੀਕੇ ਦਾ ਵਤੀਰਾ ਕੀਤਾ ਜਾਂਦਾ, ਇਸ ਕਰਕੇ ਪਾਰਟੀ ਛੱਡ ਕੇ ਜਿਹੜਾ ਔਰ ਪੰਜਾਬ ਦੀ ਤਰੱਕੀ ਦੇ ਲਈ ਔਰ ਪ੍ਰਧਾਨ ਮੰਤਰੀ ਮੋਦੀ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਇਹਨਾਂ ਨੇ ਅੱਜ ਭਾਜਪਾ ਨੂੰ ਜੁਆਇਨ ਕੀਤਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ ਅਨਮਿਊਟ, ਦਿੱਲੀ।